ਜੋਸ਼ ਹੀ ਬੜਾ ਸੰਗਤਾਂ ਦੇ ਵਿੱਚ, ਬਾਬੇ ਦੀ ਫੁੱਲ ਕਿਰਪਾ ਔਰ ਕਾਂਗਰਸ ਪਾਰਟੀ ਸਾਰੇ ਥਾਵਾਂ ਤੋਂ ਜਿੱਤੂਗੀ ਤੇ ਆਪਣਾ ਮੇਅਰ ਬਣਾਊਗੀ।
ਲੱਗਦਾ ਕਿਹੜੇ ਕਿਹੜੇ ਮੁੱਦੇ ਜਿਹੜੇ ਅਹਿਮ ਜਿਹੜੇ ਆ ਲੋਕਾਂ?
ਬੰਟੀ, ਇਧਰ ਆ ਯਾਰ।
ਜੇ ਮੁੱਦਿਆਂ ਦੀ ਗੱਲ ਕਰਦੇ ਹੋ ਤਾਂ ਸਾਡੀ ਪਾਰਟੀ ਬੈਂਸ ਸਾਹਿਬ ਜਾਣਦੇ ਹੋ, ਕਦੀ ਕੋਈ ਮੁੱਦਾ ਛੱਡਿਆ ਉਹਨਾਂ ਨੇ? ਕੋਈ ਕੰਮ ਹੋਵੇ ਸਿਰ ਧੜ ਦੀ ਬਾਜੀ ਲਾ ਦਈਦੀ ਆ। ਕੋਈ ਸੜਕਾਂ ਦਾ ਕੰਮ ਹੋਵੇ, ਸੀਵਰੇਜ ਦਾ ਕੰਮ ਹੋਵੇ, ਕਿਸੇ ਦਾ ਕੋਈ ਚੌਂਕੀ ਥਾਣੇ ਦਾ ਕੰਮ ਹੋਵੇ, ਪਹਿਲ ਦੇ ਆਧਾਰ ਤੇ ਪਹਿਲਾਂ ਵੀ ਕਰਦੇ ਸੀ ਤੇ ਹੁਣ ਵੀ ਕਰਾਂਗੇ, ਭਾਵੇਂ ਅੱਧੀ ਰਾਤ ਕੋਈ ਠਾਲ ਲੇ।
ਸਰਕਾਰ ਵੱਲੋਂ ਕਿ ਦਾਅਵੇ ਕੀਤੇ ਗਏ ਮਹਿਲਾਵਾਂ ਨੂੰ 1000 ਰੁਪਏ ਮਿਲਣੇ ਸੀ, ਹੋਰ ਦਾਅਵੇ ਕੀਤੇ, ਕਿੰਨੇ ਕੁ ਸਫਲ ਹੋਈ ਆਮ ਆਦਮੀ ਪਾਰਟੀ?
ਹਾਂਜੀ,
ਆਮ ਆਦਮੀ
ਪਾਰਟੀ ਵੱਲੋਂ ਵਾਅਦੇ ਕੀਤੇ ਗਏ ਸੀ 1000 ਰੁਪਏ ਦੇ ਲੋਕਾਂ।
ਉਹ ਤੁਹਾਨੂੰ ਪਤਾ ਹੀ ਆ, ਹਜ਼ਾਰ ਹਜ਼ਾਰ ਰੁਪਈਆ ਵੀ ਬੀਬੀਆਂ ਨੂੰ ਆ ਗਿਆ। ਬੀਬੀਆਂ ਹੁਣ ਪੂਰੇ ਝਾੜੂ ਲੈ ਕੇ ਖੜੀਆਂ ਨੇ ਚੱਜ ਨਾਲ ਤੇ ਜਵਾਬ ਦੇਣਗੀਆਂ। ਹੁਣ ਉਹਨਾਂ ਨੂੰ ਕੋਈ ਉਮੀਦਵਾਰ ਨਹੀਂ ਲੱਭਦਾ, ਬਾਹਰੋਂ ਲਿਆ ਕੇ ਤਾਂ ਉਮੀਦਵਾਰ ਹਰ ਮੈਦਾਨ ਦੇ ਵਿੱਚ ਤਾਰਦੇ ਨੇ। ਤੁਸੀਂ ਦੱਸੋ, ਜੇ ਘਰ ਦਾ ਫੌਜੀ ਲੜਾਈ ਨਹੀਂ ਲੜੂਗਾ ਤੇ ਕੋਈ ਬਾਹਰੋਂ ਆ ਕੇ ਲੜੂਗਾ, ਕਿੰਨੀ ਕੁ ਜਿੱਤ ਹੋ ਜੂਗੀ?
ਲੋਕਾਂ ਵਿੱਚ ਜਾ ਰਹੇ ਹੋ, ਲੋਕੀ ਤੁਹਾਨੂੰ ਕੀ ਕਹਿੰਦੇ, ਕੀ ਸਮੱਸਿਆ ਜ਼ਿਆਦਾ ਆ ਰਹੀਆਂ ਨੇ?
ਲੋਕਾਂ ਦੇ ਵਿੱਚ ਅਸੀਂ ਜਾ ਰਹੇ ਹਾਂ, ਲੋਕਾਂ ਨੂੰ ਸਾਡੇ ਕੰਮਾਂ ਬਾਰੇ ਪਹਿਲਾਂ ਵੀ ਪਤਾ, ਠੀਕ ਆ। ਹੁਣ ਤਾਂ ਸਾਨੂੰ ਸ਼ਾਬਾਸ਼ ਮਿਲ ਰਹੀ ਆ ਵੀ ਤਗੜੇ ਹੋ ਜਾਓ, ਬਲਦੇਵ ਸਿੰਘ ਤੁਹਾਡੇ ਨਾਲ ਆ, ਤਗੜੇ ਰਹੋ ਤੇ ਤਗੜੇ ਰਹਿਣਾ।
ਪਹਿਲੇ ਕੌਂਸਲਰ ਕੋਈ ਕੰਮ ਕੁੰਮ ਕੀਤੇ ਨੇ, ਉਹਨਾਂ ਬਾਰੇ ਵੀ ਲੋਕ ਕਹਿ ਰਹੇ ਸੀਗੇ ਕੁਝ ਵੀ ਕੰਮ ਨਹੀਂ ਕੀਤੇ।
ਜਿਹੜੇ ਪਹਿਲਾਂ ਕੌਂਸਲਰ ਰਹੇ ਨੇ, ਆ ਇੰਨੇ ਬੰਦੇ ਖੜੇ ਨੇ, 6.5 ਸਾਲ ਹੋ ਗਿਆ, ਜੇ 6 ਵਾਰੀ ਵੀ ਇੱਥੇ ਆਇਆ ਹੋਵੇ ਤਾਂ ਮੈਨੂੰ ਦੱਸ ਦਿਓ। ਇੱਕ ਬੰਦਾ ਵੀ ਕਹਿ ਦੇ ਵੀ ਉਹ ਇੱਕ ਵਾਰੀ ਵੀ ਮਹੱਲੇ 'ਚ ਆਇਆ ਹੋਵੇ। ਇਸ ਕਰਕੇ ਬੈਂਸ ਸਾਹਿਬ ਕੰਮ ਕਰਦੇ ਨੇ, ਉਹਨਾਂ ਦਾ ਧੜਾ ਕੰਮ ਕਰਦਾ, ਕਾਂਗਰਸ ਪਾਰਟੀ ਕੰਮ ਕਰਦੀ ਆ ਤੇ ਕਾਂਗਰਸ ਪਾਰਟੀ ਜਿੰਦਾਬਾਦ ਆ, ਜਿੰਦਾਬਾਦ ਰਹੂਗੀ।
ਲੋਕਾਂ ਨੂੰ ਕੀ ਅਪੀਲ ਕਰੋਗੇ?
ਹਾਂਜੀ, ਲੋਕਾਂ ਨੂੰ ਮੈਂ ਬੇਨਤੀ ਕਰਦਾ ਵੀ ਪਹਿਲਾਂ ਝਾਂਸੇ 'ਚ ਆ ਗਏ ਆ, ਬੀਬੀਆਂ ਨੂੰ ਕਹਿ ਤਾ ਹਜ਼ਾਰ ਹਜ਼ਾਰ ਰੁਪਈਆ ਦੇਵਾਂਗੇ, ਕਹਿ ਤਾ ਦਿੱਤਾ, ਨੌਕਰੀਆਂ ਘਰ ਘਰ ਦੇਵਾਂਗੇ।
ਲੋਕਾਂ ਨੂੰ ਕੀ ਅਪੀਲ?
ਆ ਇੰਨੀ ਸੰਗਤ ਖੜੀ ਆ, ਜੇ ਕਿਸੇ ਨੂੰ ਨੌਕਰੀ ਮਿਲੀ ਆ ਦੱਸ ਦਿਓ। ਮੈਂ ਲੋਕਾਂ ਨੂੰ ਅਪੀਲ ਕਰਦਾ ਵੀ ਇਹਨਾਂ ਦੇ ਝਾਂਸੇ 'ਚ ਨਾ ਆਇਓ ਹੁਣ ਐਰਕਾਂ, ਕਾਂਗਰਸ ਪਾਰਟੀ ਜਿਤਾਓ ਤੇ ਕਾਂਗਰਸ ਪਾਰਟੀ ਦਾ ਹੀ ਮੇਅਰ ਬਣਾਓ, ਬੱਲੇ ਬੱਲੇ ਹੋ ਜੂਗੀ।
ਹਾਂਜੀ।
ਹੁਣ ਵੀਰ ਜੀ ਇੱਕ ਕੌਂਸਲਰ ਨਹੀਂ ਬਣਨਾ, ਦੋ ਕੌਂਸਲਰ ਬਣਨੇ ਨੇ, ਇੱਕ ਕਾਂਗਰਸ ਦਾ, ਇੱਕ ਬੈਂਸ ਦਾ। ਲੋਕਾਂ 'ਚ ਪੂਰੀ ਦੌੜ ਲੱਗੀ ਹੋਈ ਹੈ ਵੀ ਇਸ ਵਾਰੀ ਕਾਂਗਰਸ ਨੂੰ ਵੋਟ ਪਾ ਕੇ ਕਾਮਯਾਬ ਕਰਨਾ। ਇੰਡੀਅਨ ਨੈਸ਼ਨਲ ਕਾਂਗਰਸ
ਜਿੰਦਾਬਾਦ। ਲੋਕਾਂ ਨੂੰ ਇਹੀ ਅਪੀਲ ਕਰਦੇ ਆ ਵੀ ਇੱਕੋ ਇੱਕ ਪਾਰਟੀ ਹੈ ਕਾਂਗਰਸ ਪਾਰਟੀ, ਜਿਹਦੇ ਕਰਕੇ ਪੰਜਾਬ ਦਾ ਭਵਿੱਖ ਜਿਹੜਾ ਹੈ ਵਧੀਆ ਸੁਨਹਿਰਾ ਹੋ ਸਕਦਾ ਹੈ। ਤੇ ਸਾਡੇ ਬਲਦੇਵ ਪ੍ਰਧਾਨ ਜੀ ਕਾਂਗਰਸ ਪਾਰਟੀ ਦੇ ਬੈਂਸ ਸਾਹਿਬ ਦੇ ਵੱਲੋਂ ਜੋ ਵੀ ਵਧੀਆ ਉਮੀਦਵਾਰ ਦਿੱਤੇ ਗਏ ਨੇ ਇਲਾਕੇ ਦੇ, ਆਪਣੇ ਇਲਾਕੇ ਦੇ ਉਮੀਦਵਾਰ ਨੇ, 40 ਸਾਲਾਂ ਤੋਂ 30 ਸਾਲਾਂ ਤੋਂ ਇਸ ਇਲਾਕੇ ਦੀ ਸੇਵਾ ਕਰਦੇ ਆ ਰਹੇ ਨੇ। ਸੋ ਇਸ ਕਰਕੇ ਸਾਡੀ ਜ਼ੋਰਦਾਰ ਅਪੀਲ ਆ ਲੋਕਾਂ ਨੂੰ, ਵਾਸੀਆਂ ਨੂੰ ਵੀ ਹੱਥ ਪੰਜਾ ਯਾਦ ਰੱਖਣਾ ਤੇ ਹੱਥ ਪੰਜੇ ਤੇ ਮੋਹਰਾਂ ਲਾ ਕੇ ਬਲਦੇਵ ਸਿੰਘ ਜੀ ਨੂੰ ਕਾਮਯਾਬ ਕਰਨਾ। 40 ਨੰਬਰ ਵਾਰਡ, 40 ਨੰਬਰ।
ਨਹੀਂ, ਲੋਕਾਂ 'ਚ ਬਹੁਤ ਭਾਰੀ ਉਤਸ਼ਾਹ ਵਾ। ਵਾਰਡ ਨੰਬਰ 40 ਦਾ ਮਤਲਬ ਹਰ ਬੰਦੇ ਤੋਂ ਮਤਲਬ ਇੱਕ ਹੀ ਆਵਾਜ਼ ਆ ਰਹੀ ਹੈ ਕਿ ਬਲਦੇਵ ਪ੍ਰਧਾਨ ਜੀ ਨੂੰ ਇਸ ਵਾਰ ਆਪਾਂ ਬਹੁਤ ਵੱਡੀ ਜਿੱਤ ਹਾਸਲ ਕਰਾਉਣੀ ਹੈ।
ਕਿਉਂਕਿ ਜਿਹੜਾ ਝਾੜੂ ਦੀ ਸਰਕਾਰ ਦੇ ਜਿੰਨੇ ਵਾਅਦੇ ਸੀ, ਕੋਈ ਵੀ ਇੱਕ ਵਾਅਦਾ ਨਹੀਂ ਪੂਰਾ ਹੋਇਆ। ਇਹਨੇ ਕਹਿੰਦੇ ਬਿਜਲੀ ਮਾਫੀ, ਬਿਜਲੀ ਮਾਫੀ ਤਾਂ ਚਲੋ ਕਰਤੀ, ਲੋਕਾਂ ਘਰ ਲਾਈਟ ਨਹੀਂ ਆਉਂਦੀ। ਅਸੀਂ ਕਹਿੰਦੇ ਬਿਜਲੀ ਸਸਤੀ ਦੇ ਦਿਓ, ਪਰ ਲਾਈਟ ਤਾਂ ਦਵੋ ਯਾਰ ਲੋਕਾਂ ਨੂੰ, ਠੀਕ ਹੈ। 1000 ਰੁਪਈਆ ਮਹੀਨਾ ਬੀਬੀਆਂ ਨੂੰ ਲਾਲਚ ਦਾ ਝਾਂਸਾ ਦਿੱਤਾ, ਉਹ ਨਹੀਂ ਮੁੜ ਕੇ ਆਇਆ। ਲਾਸਟ ਗੱਲ ਆ ਵੀਰੇ, ਆ ਜਿਹੜੇ 92 ਜਿੱਤੇ ਆ ਨਾ 2024 ਜਾਂ 22 ਚ, ਤੇ ਹੁਣ 92 ਸਾਲ ਨਹੀਂ ਮੁੜ ਕੇ ਆਣੇ। ਇਹਨਾਂ ਦਾ ਹੁਣ ਬਹੁਤ ਹੋ ਗਿਆ, ਲੋਕਾਂ ਨੇ ਕਹਿਤਾ ਹੋਇਆ ਕਿ ਹੁਣ।
ਦੇਖਿਆ ਜਾਵੇ ਨਸ਼ੇ ਦੀ ਬਹੁਤ ਉਰੇ ਸਮੱਸਿਆ ਰਹਿੰਦੀ ਆ, ਸ਼ਿਮਲਾਪੁਰੀ ਲੈ ਕੇ ਬਹੁਤ ਨਸ਼ਾ ਬਹੁਤ ਲੋਕੀ।
ਹਾਂਜੀ, ਇਹ ਨਸ਼ਾ ਜੀ ਦੇਖੋ, ਜਿਹੜਾ ਕਹਿੰਦੇ ਨਹੀਂ ਹੁੰਦੇ ਰਣਜੀਤ ਬਾਵੇ ਦਾ ਗਾਣਾ, ਸਰਕਾਰਾਂ ਹੀ ਵਿਕਾਉਂਦੀਆਂ ਨੇ ਚਿੱਟਾ, ਤਾਂ ਹੀ ਤਾਂ ਸ਼ਰੇਆਮ ਵਿਕਦਾ। ਇਹ ਸਰਕਾਰਾਂ ਨਾਲ ਮਿਲੀਆਂ ਹੋਈਆਂ ਨੇ, ਤਾਂ ਹੀ ਇਹ ਸਾਰਾ ਸ਼ੜਯੰਤਰ ਰਚਿਆ ਗਿਆ।
ਕੀ ਅਪੀਲ ਕਰੋਗੇ ਲੋਕਾਂ ਨੂੰ ਜੇ ਤੁਸੀਂ ਘੁੰਮ ਰਹੇ ਹੋ?
ਬਸ ਲੋਕਾਂ ਨੂੰ ਇਹ ਅਪੀਲ ਆ ਕਿ ਕਾਂਗਰਸ ਪਾਰਟੀ ਦਾ ਮੇਅਰ ਬਣਾਓ, ਹਰ ਵਾਰਡ ਦੇ ਵਿੱਚ, ਹਰ ਬੂਥ ਦੇ ਵਿੱਚ ਬੱਲੇ ਬੱਲੇ ਕਾਂਗਰਸ ਦੀ ਕਰਾਓ। ਬੈਂਸ ਸਾਹਿਬ ਦੀ ਬੱਲੇ ਬੱਲੇ ਆ, ਸਾਰਿਆਂ ਦੀ ਬੱਲੇ ਬੱਲੇ।
ਠੀਕ ਹੈ।